ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ D T ਚੌਦਾਂ ਟਰੈਕਟਰ ਬਾਰੇ। ਕਦੋਂ ਇਹ ਬਣਿਆ ਸੀ, ਕਦੋਂ ਆਇਆ ਸੀ, ਕਿੰਨੇ ਸੀਸੀ ਇਹਦਾ ਇੰਜਣ ਹੈ, ਕਿੰਨੇ ਸਿਲੰਡਰ ਹੈ, ਕਿੰਨੀ ਲਿਫਟ ਕਪੈਸਿਟੀ ਹੈ, ਉਹਦੇ ਬਾਰੇ ਸਾਰੇ ਬਾਰੇ ਆਪਾਂ ਵਿਸਤਾਰਪੂਰਵਕ ਗੱਲ ਕਰਾਂਗੇ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ ਤੇ YouTube ਤੇ ਦੇਖ ਜਿਹੜੇ ਭਰਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਗੱਲ ਕਰੀਏ ਜੀ D T ਚੌਦਾਂ ਬਾਰੇ। D T ਚੌਦਾਂ ਟਰੈਕਟਰ ਸੋਵੀਅਤ ਯੂਨੀਅਨ ਯੂਕਰੇਨ ਦੇ ਵਿੱਚ ਖਾਰਕਿਵ ਟਰੈਕਟਰ ਪਲਾਂਟ ਉੱਨੀ ਸੌ ਛਪੰਜਾ ਤੋਂ ਉੱਨੀ ਸੌ ਬਵੰਜਾ ਦੌਰਾਨ ਬਣਾਇਆ ਗਿਆ। ਇਹਨਾਂ ਤੋਂ ਇਲਾਵਾ ਭਾਰਤ 'ਚ ਕੁਝ ਪੁਰਾਣੇ ਮਾਡਲ ਮੌਜੂਦ ਨੇ ਜੋ ਉੱਨੀ ਸੌ ਅਠਾਹਠ ਤੇ ਉੱਨੀ ਸੌ ਉਣਹੱਤਰ ਦੇ ਵਿੱਚ ਦੱਸੇ ਜਾਂਦੇ ਹਨ। ਜਿਹੜਾ D T ਚੌਦਾਂ ਟਰੈਕਟਰ ਸੀ, ਉਹ ਯੂਕਰੇਨ ਦੇ ਵਿੱਚ ਹੁਣ ਵੀ ਯੂਕਰੇਨ ਦੇ ਵਿੱਚ ਬਣਦਾ ਤੇ ਯੂਕਰੇਨ ਦੇ ਖਾਰਕਿਵ ਦੇ ਵਿੱਚ ਟਰੈਕਟਰ ਟਰੈਕਟਰ ਪਲਾਂਟ ਆ। ਆਪਾਂ ਇਹਦੀ ਇੰਜਣ ਦੀ ਗੱਲ ਕਰੀਏ, ਇਹਦਾ ਇੰਜਣ ਚੌਦਾਂ ਐਚ ਪੀ, ਇੱਕ cylinder, water cooled engine, ਪੰਦਰਾਂ ਸੌ ਤੀਹ ਸੀਸੀ ਇੰਜਣ ਹੈ ਟਰੈਕਟਰ ਦਾ। D T ਚੌਦਾਂ ਦਾ ਜਿਹੜਾ ਇੰਜਣ ਹੈ, ਉਹ ਪੰਦਰਾਂ ਸੌ ਤੀਹ ਸੀਸੀ ਇੰਜਣ ਹੈ, ਚੌਦਾਂ ਐਚ ਪੀ ਹੈ, ਇੱਕ ਸਿਲੰਡਰ ਟਰੈਕਟਰ ਹੈ। ਇਹ ਛੋਟਾ ਟਰੈਕਟਰ ਸੀਗਾ, ਛੋਟੇ ਟਰੈਕਟਰਾਂ 'ਚ ਇਸ ਟਰੈਕਟਰ ਨੂੰ ਜਾਣਿਆ ਜਾਂਦਾ, ਜੋ ਚੌ ਚੌਦਾਂ ਐਚ ਪੀ ਦੀ ਐਚ ਪੀ ਟਰੈਕਟਰ ਦੀ ਤਾਕਤ ਦਿੰਦਾ ਸੀਗਾ, ਚੌਦਾਂ ਐਚ ਪੀ ਦੀ ਤਾਕਤ ਦਿੰਦਾ ਸੀ ਜਿਹੜਾ ਇੰਜਣ। D ਚੌਦਾਂ ਸੀਰੀਜ਼ ਡੀਜ਼ਲ ਇੰਜਣ ਸੀਗਾ। ਜਿਹੜਾ D ਚੌਦਾਂ ਸੀਰੀਜ਼ ਸੀਗਾ ਨਾ, ਇਹ ਡੀਜ਼ਲ ਇੰਜਣ ਦੇ ਵਿੱਚ। ਇਸਦੀ ਲਿਫਟ ਕਪੈਸਿਟੀ ਘੱਟ ਤੋਂ ਘੱਟ ਸਾਢੇ ਚਾਰ ਸੌ ਕੇ ਜੀ। ਇਹਦੀ ਲਿਫਟ ਕਪੈਸਿਟੀ ਜਿਹੜੀ ਚਾਰ ਸੌ ਪੰਜਾਹ ਕਿਲੋਗ੍ਰਾਮ ਸੀਗੀ। ਹਾਲਾਂਕਿ ਕੁਝ ਖੇਤਰਾਂ ਵਿੱਚ ਇਸਦੇ ਪੁਰਾਣੇ ਮਾਡਲਾਂ ਦੇ ਲਈ ਬਾਰਾਂ ਸੌ ਕੇ ਜੀ ਤੱਕ ਦੀ ਲਿਫਟ ਕਪੈਸਿਟੀ ਦਾ ਉਲੇਖ ਕੀਤਾ ਗਿਆ। ਕੁਝ ਕੁ ਥਾਵਾਂ 'ਤੇ ਇਹਦੇ ਪੁਰਾਣੇ ਮਾਡਲਾਂ 'ਚ ਬਾਰਾਂ ਸੌ ਕੇ ਜੀ ਲਿਫਟ ਕਪੈਸਿਟੀ ਤੱਕ ਦਾ ਇਹਦਾ ਉਲੇਖ ਜਿਹੜਾ ਹੋਇਆ ਵੀ ਇਹਦੀ ਬਾਰਾਂ ਸੌ ਕੇ ਜੀ ਵੀ ਇਹ ਵਜ਼ਨ ਜਿਹੜਾ ਚੱਕ ਲੈਂਦਾ ਸੀ, ਲਿਫਟ ਇਹਦੀ ਵਜ਼ਨ। ਡੀ ਟੀ ਚੌਦਾਂ ਦਾ ਜਿਹੜਾ ਡੀਜ਼ਲ ਟੈਂਕ ਸੀ, ਉਹਦੀ ਆਪਾਂ ਗੱਲ ਕਰੀਏ, ਪੈਂਤੀ ਤੋਂ ਚਾਲੀ ਲੀਟਰ ਦਾ ਇਹਦਾ ਟੈਂਕ ਸੀਗਾ। ਪੈਂਤੀ ਤੋਂ ਚਾਲੀ ਲੀਟਰ ਦੇ ਵਿੱਚ ਟੈਂਕ ਇਹਦਾ ਡੀਜ਼ਲ ਟੈਂਕ ਜਿਹੜਾ ਆਉਂਦਾ ਸੀ ਡੀ ਟੀ ਚੌਦਾਂ ਟਰੈਕਟਰ ਦਾ। ਸੋਲਾਂ ਸੌ ਆਰ ਪੀ ਐਮ ਸੀ ਇਹਦਾ ਆਰ ਪੀ ਐਮ, ਸੋਲਾਂ ਸੌ ਆਰ ਪੀ ਐਮ 'ਤੇ ਇਹ ਟਰੈਕਟਰ ਚੱਲਦਾ। ਡੀ ਟੀ ਚੌਦਾਂ ਇੱਕ ਸਿਲੰਡਰ ਛੋਟਾ ਟਰੈਕਟਰ ਸੀ ਜੋ ਮੁੱਖ ਤੌਰ 'ਤੇ ਛੋਟੇ ਖੇਤਾਂ ਦੇ ਸਬਜ਼ੀਆਂ, ਬਾਗਬਾਨੀ ਦੀ ਖੇਤੀ ਲਈ ਵਰਤਿਆ ਜਾਂਦਾ ਸੀ। ਡੀ ਟੀ ਚੌਦਾਂ ਇੱਕ ਸਿਲੰਡਰ ਛੋਟਾ ਟਰੈਕਟਰ ਸੀ ਜੋ ਖਾਸ ਕਰਕੇ ਬਾਗਬਾਨੀਆਂ ਦੇ ਛੋਟੇ ਕਿਸਾਨਾਂ ਲਈ ਇਹ ਟਰੈਕਟਰ ਵਰਤਿਆ ਜਾਂਦਾ। ਇਸ ਟਰੈਕਟਰ ਨੂੰ ਕਿਸਾਨਾਂ ਦੁਆਰਾ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਕਿਉਂਕਿ ਇਹਦਾ ਡੀਜ਼ਲ ਖਰਚਾ ਬਹੁਤ ਜ਼ਿਆਦਾ ਘੱਟ ਸੀਗਾ। ਕੁਝ ਮਾਡਲਾਂ ਨੂੰ ਪਹਿਲਾਂ ਗੈਸੋਲੀਨ ਨਾਲ ਸਟਾਰਟ ਕੀਤਾ ਜਾਂਦਾ ਸੀ, ਕੁਝ ਕੁ ਮਾਡਲਾਂ ਨੂੰ ਗੈਸੋਲੀਨ ਦੇ ਨਾਲ ਸਟਾਰਟ ਕੀਤਾ ਜਾਂਦਾ ਸੀ ਜਿਹੜੇ ਡੀ ਟੀ ਚੌਦਾਂ ਦੇ ਸੀ। ਬਾਅਦ 'ਚ ਇਸ ਨੂੰ ਡੀ ਟੀ ਚੌਦਾਂ ਤੇ ਡੀ ਟੀ ਚੌਦਾਂ ਏ ਤੇ ਡੀ ਟੀ ਚੌਦਾਂ ਬੀ ਵਿੱਚ ਸਿੱਧਾ ਡੀਜ਼ਲ ਨਾਲ ਸਟਾਰਟ ਕਰਨ ਲਈ ਇਲੈਕਟ੍ਰੋਨਿਕ ਸਟਾਰਟਰ ਹੁੰਦੇ ਸਨ। ਡੀ ਟੀ ਚੌਦਾਂ ਏ ਤੇ ਡੀ ਟੀ ਚੌਦਾਂ ਬੀ ਇਹ ਟਰੈਕਟਰ ਜਿਹੜੇ ਡੀਜ਼ਲ ਨਾਲ ਚੱਲਣ ਲਾਤੇ। ਪਹਿਲਾਂ ਉਹਨਾਂ 'ਚ ਕੁਛ ਕੁ ਮਾਤਰਾ 'ਚ ਗੈਸੋਲੀਨ ਨਾਲ ਸਟਾਰਟ, ਜਦੋਂ ਸਟਾਰਟ ਕਰਦੇ ਗੈਸੋਲੀਨ ਨਾਲ ਹੁੰਦਾ ਸੀਗਾ। ਉਦੋਂ ਬਾਅਦ ਇਹਨਾਂ ਨੇ ਸਿੱਧਾ ਡੀਜ਼ਲ ਤੋਂ ਸਟਾਰਟ ਹੋਣ ਲਾਤੇ ਇਹ ਟਰੈਕਟਰ, ਇਕੱਲੇ ਡੀਜ਼ਲ ਨਾਲ ਹੀ ਸਟਾਰਟ ਹੋਣ ਲੱਗ। ਪਹਿਲਾਂ ਇਹਨਾਂ 'ਚ ਥੋੜ੍ਹੀ ਮੋਟੀ ਮੰਨ ਲਓ ਵੀ ਸਿੱਧੇ ਡੀਜ਼ਲ ਲਈ ਇਲੈਕਟ੍ਰੋਨਿਕ ਇਹਦੇ ਸਟਾਰਟਰ ਲੱਗੇ ਹੁੰਦੇ। ਇਹ ਬਹੁਤ ਹੀ ਪੁਰਾਣਾ ਟਰੈਕਟਰ ਆ ਜੋ ਹੁਣ ਹੁਣ ਕੁਛ ਕੁ ਜਗ੍ਹਾ 'ਤੇ ਦੇਖਣ ਨੂੰ ਮਿਲ ਸਕਦਾ। ਜਿਹੜੇ ਵੀਰਾਂ ਕੋਲੇ ਹੈਗਾ, ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਨੂੰ। ਛੋਟੇ ਟਰੈਕਟਰਾਂ ਵਿੱਚ ਸੀ ਡੀ ਟੀ ਚੌਦਾਂ, ਬਹੁਤ ਹੀ ਮਸ਼ਹੂਰ ਟਰੈਕਟਰ ਰਿਹਾ ਇਹ। ਵੀਡੀਓ ਚੰਗੀ ਲੱਗੀ ਤਾਂ ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।